ਸਾਡੇ ਅੱਜ ਸੇਵੇ ਦੇ ਵਿਖਿਆਨ ਦਾ ਸਰਲੇਖ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਂ ਡੋੜਿਆ ਤੱਤੇ ਉੱਠੇ ਜਿਸ ਵੇਲੇ মোহ ਮਾਇਆ ਦੇ ਪਰਛਾਏ ਹੋਏ ਸਨ ਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਛੇੜਤਾ ਵਿੱਚ ਡੁੱਬ ਰਏ ਸਨ ਉਸ ਵੇਲੇ ਆਕਾਲ ਪੁਰਖ ਨੇ ਗੁਰਨਾਰਕ ਸਰਦੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾਤੀ ਟਟਕ ਦੇ ਮਨੁੱਖ ਨੂੰ ਸੱਚ ਦੇ ਰਾਹ ਤੋਂ ਰਿਹਾ ਮਿਰੋ ਜੀ ਨੇ 15 ਰਾਗਾਂ ਵਿੱਚ ਬਾਣੀ ਰਚੀ ਜਿਸ ਵਿੱਚ 59 ਸ਼ਬਦ ਹਤੇ 52 ਸ਼ਲੋਕ ਹਨ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਰਾਗਾਂ ਦੀ ਵਿਪਿਨਤਾ ਦੇ ਭਾਵ ਤੋਂ ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸੰਬੰਧ ਜੋੜੀ ਰੱਖਿਆ ਹੈ ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਭਾਸ਼ਾ ਦਾ ਕਾਰਜ ਵੀ ਕਰਦਾ ਸੀ ਗੁਰੂ ਜੀ ਨੇ ਰਾਜ ਭਾਸ਼ਾ ਸਧੂਕੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਤਾਰ ਦਿੰਦਾ ਹੈ ਇਸ ਤੋਂ ਕੀ ਬਾਣੀ ਵਿੱਚ ਬੈਰਾਗ ਦਾ ਰਸ ਵੀ ਹੈ ਤੇ ਭਗਤੀ ਦੀ ਆਸ ਵੀ ਹੈ ਦੋਹਾ ਆਭਾ ਬਣਾਵਾਨੀਆਂ ਲੱਖਵਕਤਿਤਿਆ ਅਤੇ ਪ੍ਰਕਿਰਤਿਆ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ ਮੋਹ ਅਤੇ ਵਿਕਾਰ सच्चा सुख सिर्फ नाम सिमरन है जिथे अपने शहादत द्वारा एक नवी बाल जोड़िया है उरादती का उपदेश दे के लोगझन वर्ज्या है ਅਸ਼ਵਜ ਜੋ ਮਨੁੱਖ ਨੂੰ ਕਹਿੰਦੇ ਹਨ اے ਜੀਵ ਮਾਇਆ ਦੀਆਂ ਵਾਸਨਾਵਾਂ ਛੱਡ ਤੇ ਪ੍ਰਭੂ ਨਾਲ ਜੁੜ। ਆਸਰ ਰਖਦਾ ਇੱਕ ਚੌਪ ਦਾ